And welcome guys, ਹੋਰ ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਦਾ ਵਲੌਗ ਕਰਦੇ ਆਂ ਕੰਟੀਨਿਊ। ਵੀ ਮਿੱਤਰੋ, ਗਏ ਹਾਂ ਦਰੰਗਲੇ ਮਾੜਾ ਜਿਹਾ ਕੰਮ ਤੇ ਹੁਣ ਜਾਣ ਡੇ ਆ ਦਰੰਗਲੇ ਤੋਂ ਘਰ ਨੂੰ ਵਾਪਸੀ। ਉਹ ਘਰ ਮਿੱਤਰੋ ਮੋਟਰਸਾਈਕਲ ਲਿਆ ਧੋ, ਕੂਚੀ ਬੂਚੀ ਕਰਾ ਤੀ ਅੱਜ ਇਹਦੀ। ਤੇ ਹੁਣ ਚੱਲੇ ਆਪਾਂ ਪਾਲਕ ਵੱਢਣ। ਚੱਲੇ ਪਾਲਕ ਵੱਢਣ ਤੇ ਪਾਲਕ ਵੱਢ ਕੇ ਲਿਆਉਂਦੇ ਆ ਘਰ। ਅੱਜ ਪੈਲੀ 'ਚ ਬੰਨ੍ਹ ਲਿਆਉਣੀ ਗੁਰੂਆ, ਕੱਲ੍ਹ ਬੜਾ ਖਪੇ ਅੱਗੇ ਆਪਾਂ। ਮੁੰਡਾ ਵੱਢ ਲਿਆਇਆ ਸੀ ਤੇ ਬਾਅਦ 'ਚ ਭਰਾ ਘਰ ਆ ਕੇ ਬੜੀ ਔਖੀ ਬੱਝੀ, ਨਿੱਕੀ ਨੁੱਕੀ ਰਹਿ ਜਾਂਦੀ ਸਾਰੀ। ਹੁਣ ਲਿਆਉਂਦੇ ਵੱਢ ਕੇ ਪਾਲਕ। ਲਓ ਵੀ ਮਿੱਤਰੋ, ਪਾਲਕ ਲਈ ਜੇ ਵੱਢ ਤੇ ਹੁਣ ਚੱਲੇ ਘਰ ਨੂੰ। ਇੱਕ ਪੰਡ ਪਹਿਲਾਂ ਘਰ ਲੈ ਗਏ ਆ, ਇੱਕ ਇੱਥੇ ਪਈ ਆ, ਉਹ ਤੇ ਥੋੜ੍ਹੀ ਆ, ਉਹ ਲੈ ਗਏ ਇੱਕ ਪੰਡ ਘਰ। ਹੁਣ ਚੱਲੇ ਆ ਲੈ ਕੇ ਘਰ ਵੱਲ ਨੂੰ। ਅੱਜ ਮੂਲੀ ਪੁੱਟੀ ਨਹੀਂ ਆਪਾਂ, ਮੂਲੀ ਹਲੇ ਛੋਟੀ ਆ ਤੇ ਉੱਥੇ ਕੋਈ ਮੂੰਹ ਨਹੀਂ ਕਰਨ ਡਿਆ। ਮੂਲੀ ਆਪਾਂ ਤਾਂ ਨਹੀਂ ਪੁੱਟਣ ਡੇ, ਕਿਹਾ ਖਲੋ ਜਾਈਏ, ਅਜੇ ਥੋੜ੍ਹੀ ਜਿਹੀ ਪਲ ਲੈਣ ਦੀ, ਹੋਰ 10 ਦਿਨ ਲਾ ਕੇ ਫੇਰ ਹੀ ਵੱਢਦੇ ਆ, ਫੇਰ ਹੀ ਹੋਏਗਾ ਓਕੇ ਰਿਪੋਰਟ। ਚਲੋ ਮਿਲਦੇ ਆ ਘਰੇ ਜਾ ਕੇ। ਲਓ ਵੀ ਮਿੱਤਰੋ, ਚੱਲੇ ਅੱਜ ਗੰਨੇ ਦਾ ਫੇਰਾ ਲੈ ਕੇ ਫੇਰ। ਹੁਣ ਟਰਾਲੀ ਪਾਉਣ ਲੱਗੇ ਤੇ ਕਰਨ ਲੱਗੇ ਟਰਾਲੀ ਲੋਡ। ਕੱਢਣ ਡਿਆ ਵੱਡਾ ਭਰਾ ਟਰੈਕਟਰ ਘਰੋਂ। ਹੁਣ ਕੱਢ ਕੇ ਤੇ ਜਾਨੇ ਆਂ ਪੈਲੀ ਵਿੱਚ, ਟਰਾਲੀ ਪਾਈਏ ਤੇ ਫਿਰ ਜਾਈਏ। ਵੇਖਦੇ ਆਂ ਕੀ ਬਣਦਾ ਕੀ ਜੁੜਦਾ ਅੱਜ। ਕੱਢ ਦੇ ਫੁੱਲ, ਫੁੱਲ ਕੱਢ ਦੇ। ਬੰਪਰ ਵੇਖ ਲਈਂ, ਬੰਪਰ, ਬੰਪਰ। ਆਉਂਦੇ ਜਾਂਦੇ। ਲੰਘ ਗਿਆ, ਲੰਘ ਗਿਆ, ਜਾਣ ਦੇ, ਜਾਣ ਦੇ, ਕੋਈ ਨਹੀਂ। ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਲਓ ਵੀ ਮਿੱਤਰੋ, ਨਿਕਲ ਗਿਆ ਟਰੈਕਟਰ। ਗੱਡੀ ਕਰਕੇ ਹੋਣ ਡਿਆ ਤੰਗ, ਤਾਂ ਕਰਕੇ ਨਹੀਂ ਨਿਕਲਣ ਡਿਆ। ਚੱਲਿਆ ਹੁਣ ਵੱਡਾ ਭਰਾ ਲੈ ਕੇ, ਟਰਾਲੀ ਪਾਉਣ ਲੱਗਾ। ਆਉਂਦਾ ਟਰਾਲੀ ਫਿਰ ਜਾਂਦਾ। ਮਿੱਤਰੋ, ਹੁਣ ਆਪਾਂ ਵੀ ਚੱਲ ਪਏ ਪੈਲੀ ਵੱਲ ਨੂੰ। ਉਧਰੋਂ ਵੱਡਾ ਵੀਰ ਗਿਆ ਸੀ ਟਰਾਲੀ ਦੀ ਹਵਾ ਚੈੱਕ ਕਰਾਉਣ ਟਾਇਰਾਂ ਟੂਰਾਂ 'ਚ, ਟਰੈਕਟਰ ਟਰਾਲੀ ਦੇ। ਪੌੜੀਆਂ ਪਈਆਂ ਦੂਜੀ ਪੈਲੀ 'ਚ ਤੇ ਅੱਜ ਉਧਰੋਂ ਗੰਨਾ ਨਹੀਂ ਵੱਢਿਆ, ਅੱਜ ਦੂਜੀ ਪੈਲੀ ਵੱਲ ਵੱਢਿਆ ਵਾ। ਤਾਂ ਕਰਕੇ ਹੁਣ ਅਸੀਂ ਜਾਣ ਡੇ ਮੋਟਰਸਾਈਕਲ ਤੇ ਪੌੜੀਆਂ ਦੇਣ ਭਈਆਂ ਨੂੰ। ਫਿਰ ਉਹ ਉਧਰੋਂ ਦੀ ਸਿੱਧਾ ਹੀ ਛੰਨੀਆਂ ਵੱਲੋਂ ਦੀ, ਉਹਨੇ ਪਹਿਲਾਂ ਲਾਗੋਂ ਦੀ ਅੱਡਾ ਨਾ, ਉਹਨੇ ਉਧਰੋਂ ਉਧਰ ਹੀ ਸਿੱਧਾ ਆ ਜਾਣਾ ਵਾ ਪੈਲੀ ਵਿੱਚ। ਤੇ ਓਨਾ ਚਿਰ ਨੂੰ ਉਹਨੇ ਆ ਜਾਣਾ, ਓਨੇ ਚਿਰ ਨੂੰ ਆਪਾਂ ਪੌੜੀਆਂ ਲੈ ਕੇ ਚੱਲ ਜਾਣਾ ਵਾ। ਫਿਰ ਲੱਦਣ ਡੈ ਪੈਣਗੇ ਭਈਏ, ਫਿਰ ਪੌੜੀਆਂ ਦੀ ਲੋੜ ਤੇ ਪੈਣੀ ਪੈਣੀ ਆ ਕਿ ਨਹੀਂ? ਚਲੋ ਮਿਲਦੇ ਆ ਪੈਲੀ 'ਚ ਪਹੁੰਚ ਕੇ, ਵੇਖਦੇ ਕਿੰਨਾ ਕੁ ਵੱਢਿਆ ਕਮਾਦ। ਆਹ ਪੈਲੀ 'ਚ ਉਦਣ ਥੋੜ੍ਹਾ ਜਿਹਾ ਵੱਢਿਆ ਸੀ, ਉਹ ਜਿਹੜੀ ਬਾਰਡਰ ਕੰਢੇ ਤੁਹਾਨੂੰ ਦੱਸਿਆ ਸੀ ਨਾ ਉਦਣ ਵੀ ਤਵੇ ਨਾਲ ਵਾਹੁਣ ਗਿਆ, ਉਹ ਵਾਲੀ ਪੈਲੀ 'ਚ ਵੱਢਿਆ ਸੀ ਤੇ ਉਹ 'ਚੋਂ ਥੋੜ੍ਹੀ ਪਰਚੀ ਘੱਟ ਲੱਗਦੀ, ਫਿਰ ਆਹ ਥਾਂ ਵੱਢ ਲਿਆ ਸੀ। ਹੁਣ ਆਹ ਥਾਂ ਡੱਕ ਦਿੱਤਾ ਨਾ, ਹੁਣ ਉਹ ਪਰਲੇ ਪਾਸੇ ਕਾਲੂਪੁਰ ਵਾਲੀ ਸਾਈਡ ਤੋਂ ਵਢਾਉਣ ਡੈ ਪਏ ਆ। ਹੁਣ ਉਧਰੋਂ ਕੱਢਣਾ ਅੱਜ ਗੰਨਾ।
ਉਹ ਰੱਖ ਜਾਂਦੇ ਨੇ ਭਈਏ ਪੌੜੀਆਂ। ਹੁਣ ਪੌੜੀਆਂ ਚੱਕੀਏ ਤੇ ਚੱਲੀਏ। ਚਲੋ ਮਿਲਦੇ ਆਂ ਅਗਾੜੀ ਅਗਾੜੀ। ਮਿੱਤਰੋ, ਲੈ ਕੇ ਆ ਗਏ ਆ ਪੌੜੀਆਂ। ਛਿੱਲਿਆ ਚੱਲਿਆ ਬਸ ਹੁਣ ਗੰਨਾ। ਇਹ ਲੰਬੜਦਾਰ ਛਿੱਲਿਆ ਚੱਲਿਆ ਗੰਨਾ। ਉਹ ਕਮਾਦ ਸੁੱਟ ਕੇ ਇੱਥੇ ਸਰ੍ਹੋਂ ਬੀਜਤੀ ਆ। ਬਸ ਹੁਣ ਮਿਹਰ ਕਰੇ ਮਾਲਕ, ਕਿਰਪਾ ਚਾਹੀਦੀ ਆ ਬਸ, ਹੋਰ ਨਹੀਂ ਕੋਈ ਗੱਲ। ਲਓ ਵੀ ਮਿੱਤਰੋ, ਲੱਦਣ ਡੈ ਪਏ ਜੇ ਗੰਨਾ, ਲੱਦਣ ਡੈ ਪਏ ਜੇ ਗੰਨਾ। ਹੁਣ ਖੜਾ ਆਪਣਾ ਝੋਟਾ, ਝੋਟਾ ਖੜਾ ਜੀ ਹੁਣ ਆਪਣਾ ਇੱਥੇ। ਹੁਣ ਲੱਦ ਕੇ ਤੇ ਚੱਲਦੇ ਆਂ ਕੀੜੀਆਂ ਵੱਲ ਨੂੰ, ਕੀੜੀ ਲੈ ਕੇ ਜਾਣਾ। ਅਜੇ ਤੇ ਕੁਝ ਵੀ ਨਹੀਂ ਲੱਦਿਆ। ਇਹ ਅੱਜ ਇੱਥੇ ਆ ਪੈਲੀ 'ਚ ਹੀ 8 ਵਜੇ ਆਉਣਗੇ ਮੇਰੇ ਹਿਸਾਬ ਨਾਲ ਨਾ, 8 ਵਜੇ ਆਉਣਗੇ ਅੱਜ। ਓਏ ਮਿੱਤਰੋ, ਇੱਕ, ਦੋ, ਤਿੰਨ ਤੇ ਇੱਕ ਪਿੱਛੇ ਖਲੋਤਾ, ਚਾਰ। ਗੰਨਾ ਕੱਢਣ ਲੱਗੇ ਆਂ ਬਸ ਹੁਣ ਓਕੇ ਰਿਪੋਰਟ ਹੋ ਜਾਣਾ ਕੰਮ। ਉਹ ਲੱਦਿਆ ਚੱਲਿਆ। ਲਓ ਵੀ ਮਿੱਤਰੋ, ਲੱਦ ਕੇ ਪੈਲੀ ਚੋਂ ਲੈ ਆਂਦੀ ਜੇ ਕੱਢ ਕੇ ਟਰਾਲੀ। ਹੁਣ ਬਸ ਤਿਆਰ ਤੁਰ ਹੋ ਕੇ ਤੇ ਚੱਲੇ ਮਿੱਲ ਵੱਲ ਨੂੰ ਹੁਣ। ਕਰੇ ਬਾਬਾ ਸ਼੍ਰੀ ਚੰਦ ਕਿਰਪਾ, ਬਾਬਾ ਦੀਪ ਸਿੰਘ। ਲਓ ਵੀ ਮਿੱਤਰੋ, ਪਿੰਡੋਂ ਨਿਕਲ ਕੇ ਪਹੁੰਚ ਗਏ ਆਂ ਹੁਣ ਬਖਸ਼ੀਵਾਲ। ਬਖਸ਼ੀਵਾਲ ਪਹੁੰਚ ਗਏ ਆਂ ਹੁਣ। ਟਾਇਰ ਵੇਖਣ ਡਏ ਟਰਾਲੀ ਦੇ, ਟਾਇਰ ਟੂਰ ਤੇ ਨਹੀਂ ਗਰਮ ਗੁਰਮ ਹੋਏ। ਗੰਨਾ ਵੀ ਅੱਜ ਬਾਬੇ ਦੀ ਮਿਹਰ ਨਾਲ ਹੈਗਾ ਵਾ। ਚਲੋ, ਜਿੰਨਾ ਆਏ ਅੱਗੇ ਵਾਹਿਗੁਰੂ ਦੀ ਕਿਰਪਾ ਨਾਲ ਓਨਾ ਹੀ ਬਹੁਤ ਆ। ਲਓ ਵੀ ਮਿੱਤਰੋ, ਪਹੁੰਚ ਗਏ ਜੇ ਮਿੱਲ ਦੇ ਵਿੱਚ। ਰਸ਼ ਤੇ ਕਹਿਣ ਥੋੜ੍ਹਾ ਹੀ ਆ, ਥੱਲੇ ਵੀ ਚਾਰ ਪੰਜ ਲਾਈਨਾਂ ਰਹਿ ਗਈਆਂ ਆ ਤੇ ਆ ਇੱਕ ਦੋ ਲਾਈਨ ਉੱਤੇ ਆ ਸਾਰੀ, ਰਸ਼ ਤੇ ਹਿਸਾਬ ਦਾ ਹੀ ਆ। ਪਹੁੰਚ ਗਏ ਬਾਬੇ ਦੀ ਮਿਹਰ ਨਾਲ, ਵਧੀਆ ਵਧੀਆ ਸਫ਼ਰ ਰਿਹਾ। ਪਹੁੰਚ ਗਏ ਜੇ ਮਿੱਲ ਦੇ ਵਿੱਚ, ਓਕੇ ਰਿਪੋਰਟ ਹੋ ਗਿਆ ਕੰਮ। ਹੁਣ ਲਵਾਉਣ ਡਏ ਇੱਥੇ ਟੋਕਨ। ਪਰਚੀ ਚੈੱਕ ਕਰਕੇ ਇਹਨਾਂ ਨੇ ਫੇਰ ਅੱਗੇ ਭੇਜਣਾ ਵਾ। ਹੁਣ ਜਾ ਕੇ ਲਾਉਂਦੇ ਆ ਲਾਈਨ ਦੇ ਵਿੱਚ, ਲਾਈਨ ਦੇ ਵਿੱਚ ਲਾ ਕੇ ਤੇ ਫੇਰ ਰੋਟੀ ਖਾਂਦੇ ਆ ਤੇ ਰੋਟੀ ਖਾ ਕੇ ਤੇ ਫੇਰ ਸੌਂਦੇ ਆ। ਸੌਵਾਂਗੇ, ਸੁੱਤਾ ਕਿੱਦਾਂ ਕੀ ਜਾਣਾ ਕਿਤੇ। ਦਿਨ ਚੜ੍ਹ ਜਾਣਾ ਬੜੇ ਅਰਮਾਨ ਨਾਲ, ਕਿਉਂਕਿ ਹੁਣ ਜੇ ਰਸ਼ ਘੱਟ ਆ ਨਾ, ਫਿਰ ਮਿੱਲ ਦੀ ਸਪੀਡ ਵੀ ਸਲੋ ਕਰ ਦਿੰਦੇ ਆ। ਜਦੋਂ ਰਸ਼ ਘੱਟ ਜੇ, ਫਿਰ ਧੱਕੇ ਨਾਲ ਕਰਨੀ ਪੈਂਦੀ ਉਹਨਾਂ ਨੂੰ ਵੀ, ਉਹਨਾਂ ਨੇ ਵੀ ਕਿੰਨਾ ਕੁ ਚਿਰ ਚਲਾਉਣੀ ਵਿਚਾਰਿਆਂ ਨੇ। ਚਲੋ ਮਿਲਦੇ ਆਂ ਲਾ ਕੇ ਟਰਾਲੀ। ਉਹ ਵੀ ਮਿੱਤਰੋ ਜਾਣ ਡੇ ਆ ਮਜ਼ੇ ਮਜ਼ੇ। ਖੱਡੇ ਬੜੇ ਪੈ ਗਏ ਇਹਦੇ, ਪੱਧਰਾ ਕੀਤਾ ਸੀ ਇਹਨਾਂ ਨੇ ਥਾਂ, ਹੁਣ ਖੱਡੇ ਬੜੇ ਹੋ ਗਏ, ਪਰ ਪਹਿਲਾਂ ਹੀ ਕਿੰਨਾ ਵੀ 6-7 ਸਾਲ ਹੋ ਗਏ ਆ ਗੰਨਾ ਲੈ ਕੇ ਆਉਂਦਿਆਂ ਨੂੰ, ਕਦੀ ਨਹੀਂ ਅੱਜ ਤੱਕ ਮੈਂ ਉਤਲੇ ਯਾਰਡ 'ਚ ਲੱਗਾ। ਪਰ ਆਹ ਦੂਜਾ ਫੇਰਾ ਵਾ ਐਸ ਸੀਜ਼ਨ ਦਾ ਆਹ ਮਿੱਲ ਵਿੱਚ। ਦੋ ਢਾਈ ਫੇਰੇ, ਦੋ ਢਾਈ ਕਹਿਣ ਡਿਆ, ਦੋ ਤਿੰਨ, ਤਿੰਨ ਫੇਰੇ ਤੇ ਬੁਟਰੀ, ਦੋ ਫੇਰੇ ਬੁਟਰੀ ਲਾ ਲਿਆ ਉਹ। ਤੇ ਦੋ ਫੇਰੇ, ਦੂਜਾ ਫੇਰਾ ਇੱਥੇ ਲੈ ਕੇ ਆਇਆ ਹਨਾ। ਦੋਵੇਂ ਫੇਰੇ ਮੇਰੇ ਐਰਕੀ ਉੱਪਰਲੇ ਯਾਰਡ 'ਚ ਲੱਗਣ ਡੇ ਆ, ਥੱਲਲੇ ਯਾਰਡ 'ਚ ਨਹੀਂ ਐਰਕੀ ਵਾਰੀ ਆਉਣ ਡਈ। ਖਰੇ ਐਰਕੀ ਸਾਡਾ ਸਾਰਾ ਸਿਆਲ ਹੀ ਐਰਕੀ ਨੂੰ ਉਤਲਾ ਯਾਰਡ ਹੀ ਸਾਡੇ ਕਰਮਾਂ ਵਿੱਚ ਆਉਣਾ ਵਾ। ਵੇਖੋ ਧੂੰਆਂ ਹੀ ਧੂੰਆਂ, ਧੂੰਆਂ ਹੋਇਆ ਪਿਆ, ਧੂੰਆਂ ਹੀ ਧੂੰਆਂ, ਧੂੰਆਂ ਹੀ ਧੂੰਆਂ, ਇੰਨਾ ਪ੍ਰਦੂਸ਼ਣ ਕਹਿਣ ਦੀ ਗੱਲ ਹੀ ਕੋਈ ਨਹੀਂ। ਮਿੱਤਰੋ, ਲਾ ਤੀ ਏ ਲਾਈਨ ਦੇ ਵਿੱਚ ਟਰਾਲੀ। ਨਾਲੇ ਤੁਹਾਨੂੰ ਇੱਕ ਗੱਲ ਦੱਸਾਂ, ਅਜੇ ਪੈਲੀ 'ਚ ਲੱਦ ਕੇ ਗੰਨਾ ਕੱਢੀ ਆ ਕੱਚੇ, ਫਿਰ ਚਾੜ੍ਹੀ ਆ ਟਰਾਲੀ। ਟਰੈਕਟਰ ਚੁੱਕ ਕੇ ਵੱਜਾ, ਨੁਕਸਾਨ ਹੋ ਗਿਆ, ਸਪੀਕਰ ਟੁੱਟ ਗਿਆ। ਸਪੀਕਰ ਟੁੱਟ ਗਏ, ਅੱਜ ਡੱਕਾ ਤੋਂ ਬਿਨਾਂ ਹੀ ਆਉਣਾ ਪਿਆ ਫਿਰ। ਸਪੀਕਰ ਗਏ ਟੁੱਟ। ਹੁਣ ਜਾ ਕੇ ਕੱਲ੍ਹ ਚੱਲ ਜਾਣਾ ਵਾ ਤੇ 10 ਕੁ ਵਜੇ ਤੱਕ ਘਰੇ ਚੱਲ ਜਾਣਾ ਵਾ। ਫਿਰ ਜਾ ਕੇ ਕਰਾਉਨੇ ਇਹਦਾ ਕੰਮ, ਕਰਦੇ ਆਂ ਸੈੱਟ ਵੈਟ ਫਿਰ। ਮਿੱਤਰੋ, ਉੱਠ ਪਏ ਸੀ ਤੇ ਹੁਣ ਚਾਹ ਪਾਣੀ ਪੀ ਕੇ ਆਏ ਆ, ਨਾਲ ਇੱਕ ਪਰੌਂਠਾ ਖਾ ਆਏ ਆ, ਗੇੜਾ ਮਾਰ ਆਏ ਆ ਤੇ ਹੁਣ ਵੇਖਦੇ ਆ, ਬੱਸ ਤੁਰਨ ਲੱਗੀ ਲੈਨ ਹੁਣ ਸਾਡੇ ਯਾਰਡ ਦੀ ਵਾਰੀ ਆਉਣ ਵਾਲੀ। ਘੰਟੇ ਡੇਢ ਤੱਕ ਆ ਜੂ, 2 ਤੱਕ ਆ ਜੂਗੀ, ਆਉਣ ਵਾਲੀ ਬੱਸ ਹੁਣ। ਤੇ ਯਾਰਡ ਬੜਾ ਖਾਲੀ, ਰਸ਼ ਹੈ ਨਹੀਂ ਨਾ, ਥੋੜ੍ਹਾ ਹੀ ਰਸ਼ ਹੈ 5-7 ਘੰਟੇ ਤਾਈਂ। ਦੱਸਿਆ ਤੁਹਾਨੂੰ ਰਾਤੀਂ, ਜਦੋਂ ਮਤਲਬ ਰਸ਼ ਘੱਟ ਜਾਂਦਾ, ਫਿਰ ਮਿੱਲ ਸਲੋ ਕਰ ਦਿੰਦੇ ਆ ਨਾ, ਤਾਂ ਕਰਕੇ। ਓਕੇ ਰਿਪੋਰਟਾਂ ਆ ਜਾਣੀਆਂ। ਬੜਾ ਜ਼ਿਆਦਾ ਘੱਟਾ ਜੰਮਿਆ ਤੇ ਮਿੱਲ 'ਚ ਆ ਕੇ ਨਾ ਬੜਾ ਘੱਟਾ ਹੋ ਜਾਂਦਾ। ਮੈਂ ਕਿਹਾ ਚੱਲ ਸਾਫ਼ ਸੂਫ਼ ਕਰ ਲਈਏ ਮਾੜਾ ਜਿਹਾ। ਬਸ ਤੁਰ ਪਈਆਂ ਲਾਈਨਾਂ ਹੁਣ, ਆ ਜਾਣੀ ਛੇਤੀ ਵਾਰੀ ਹੁਣ। ਸਾਫ਼ ਸੁਥਰੀ ਚੀਜ਼ ਹੈ, ਸੋਹਣੀ ਲੱਗਦੀ ਹੈ। ਉਹ ਕਿੱਥੇ ਅੜ ਗਿਆ ਲੈ, ਤਾਰ ਨਾਲ ਅੜ ਗਿਆ। ਬੁਰਾ ਜਿਹਾ ਬੜਾ ਲੱਗਦਾ, ਬਹੁਤ ਜ਼ਿਆਦਾ ਬੁਰਾ ਲੱਗਦਾ।
ਲਓ ਬਈ, ਕਰਾਤੀ ਨੀ ਕੂਜੀ ਕੂਜੀ, ਮਗਰਾੜ ਰਹਿ ਗਏ, ਮਗਰਾੜ ਮਾਰ ਕੇ ਕੱਪੜਾ ਮਿਲਦਾ। ਉਹ ਮਾਰਦਾ ਝੋਟੇ ਨੂੰ ਕੱਪੜਾ, ਰਿਮ ਬੜੇ ਲਿਬੜੇ, ਹੁਣ ਰਿਮ ਰੁਮ ਕਰਤੇ ਸਾਫ਼, ਓਕੇ ਰਿਪੋਰਟ ਕਰਾਤੀ, ਕੂਜੀ ਕੂਜੀ ਕਰਾਤੀ, ਪੂਰਾ ਕੰਮ ਜੈਂਗ ਹੋ ਗਿਆ। ਆਵਾਜ਼ ਚੈੱਕ ਕਰਾਉਣਾ ਤੁਹਾਨੂੰ ਝੋਟੇ ਦੀ ਇੱਥੇ ਵੜਕੋ। ਆਹ ਲਸੈਂਸਰ ਨਾਲ ਬੜੀ ਘੈਂਟ ਆਵਾਜ਼ ਬਣੀ, ਬਹੁਤ ਜ਼ਿਆਦਾ ਘੈਂਟ। ਆਤੀ ਹੋ ਗਈ। ਪੂਰੀ ਓਕੇ ਹੋ ਗਈ, ਯੈਸ, ਨਜ਼ਾਰਾ ਆਉਂਦਾ ਹੁਣ ਤੇ ਗੰਨਾ ਲੈ ਕੇ ਆਉਂਦਾ। ਮਿੱਤਰੋ, ਆਹ ਵਲੋਗ ਦਾ ਕਰਦੇ ਆਪਾਂ ਇੱਥੇ ਐਂਡ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਸਾਰੇ ਜਣੇ, ਵੱਧ ਤੋਂ ਵੱਧ ਸਪੋਰਟ ਕਰੋ ਆਪਣੇ ਭਰਾ ਨੂੰ। ਚਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।